ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel Knitting and Stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ 5 ਸਾਲ ਦੀ ਲੜਕੀ ਦੀ ਫਰੋਕ ਬਣਾਵਾਂਗੇ ਤੇ ਅੰਬਰੇਲਾ ਕੱਟ ਫਰੋਕ ਬਣਾ ਕੇ ਡਿਜ਼ਾਈਨਦਾਰ ਗਲਾ, ਡਿਜ਼ਾਈਨਦਾਰ ਬਾਜੂ ਬਣਾਵਾਂਗੇ, ਨਾਲ ਦਾ ਪਲਾਜੋ ਬਣਾਵਾਂਗੇ, ਪਲਾਜੋ ਤੇ ਵੀ ਡਿਜ਼ਾਈਨ ਬਣਾਵਾਂਗੇ। ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਬਟਨ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਆਪਾਂ 1.5 ਮੀਟਰ ਵੱਡੇ ਪਣੇ ਦਾ ਕੱਪੜਾ ਸੀ ਆਪਣਾ ਤੇ ਇਸ ਨੂੰ ਆਪਾਂ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਫਿਰ ਆਪਾਂ ਇਸ ਨੂੰ ਚਾਰ ਲੇਅਰ ਕੱਪੜੇ ਤੇ ਇਸ ਤਰ੍ਹਾਂ ਫੋਲਡ ਕਰਕੇ ਰੱਖਾਂਗੇ। ਆਹ ਦੇਖੋ ਜੀ, ਇਹ ਆਪਾਂ ਥੋੜੀ ਛੋਟੀ ਫਰੋਕ ਬਣਾਉਣੀ ਹੈ, ਇਸ ਲਈ ਆਪਾਂ ਇਹ ਚਾਰ ਫੋਲਡ ਕੱਪੜਾ ਰੱਖ ਕੇ ਉੱਪਰੋਂ ਹੁਣ ਆਪਾਂ ਤੀਰੇ ਦਾ ਨਾਪ ਲਵਾਂਗੇ, ਸੌਰੀ, ਇਹ ਆਪਾਂ ਕਮਰ ਦਾ ਨਾਪ ਲਵਾਂਗੇ। ਉੱਪਰੋਂ ਇਸ ਤਰ੍ਹਾਂ ਕਮਰ ਦਾ ਨਾਪ ਲਵਾਂਗੇ। ਕਮਰ ਹੈ ਆਪਣੀ 12 ਇੰਚ ਤਿਆਰ ਤੇ ਇੱਥੇ ਆਪਾਂ 7 ਇੰਚ ਤੇ ਕਟਿੰਗ ਕੀਤੀ ਹੋਈ ਹੈ। ਉੱਪਰੋਂ ਆਪਾਂ 7 ਇੰਚ ਰੱਖ ਕੇ ਤੇ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ। ਨੀਚੋਂ ਵੀ ਆਪਾਂ 17-17 ਇੰਚ ਇਸ ਦੀ 17-17 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਫਿਰ ਆਪਾਂ ਕਟਿੰਗ ਕਰ ਲਾਂਗੇ। ਆ ਦੇਖੋ ਜੀ, ਤੇ ਇਸ ਤਰ੍ਹਾਂ ਆਪਣੀ ਜਿਹੜੀ ਫਰੋਕ ਹੈ ਉਹ ਕਟਿੰਗ ਕਰ ਚੁੱਕੇ ਹਾਂ। ਉੱਪਰ ਆਪਾਂ ਕੁੜਤੀ ਦੀ ਕਟਿੰਗ ਕਰਾਂਗੇ। ਆ ਦੇਖੋ ਜੀ, ਉੱਪਰੋਂ ਆਪਾਂ 5 ਇੰਚ ਤੀਰਾ ਰੱਖ ਕੇ 6.5 ਇੰਚ ਤੇ ਮੋਢੇ ਦੀ ਕਾਟ ਪਾਈ ਹੋਈ ਹੈ। ਗਲੇ ਦੀ ਕਾਟ ਆਪਾਂ 2.5 ਇੰਚ ਇਸ ਤਰ੍ਹਾਂ ਚੌੜੀ ਤੇ 3 ਇੰਚ ਲੰਬੀ ਆਪਾਂ ਇਸ ਤਰ੍ਹਾਂ ਕਾਟ ਪਾ ਲੈਣੀ ਹੈ। ਹੁਣ ਆਪਾਂ ਪਲਾਜੋ ਦੀ ਕਟਿੰਗ ਕਰਾਂਗੇ। ਇਹ ਆਪਾਂ ਕੱਪੜਾ ਲਿਆ ਹੋਇਆ ਜਿਸ ਨੂੰ ਆਪਾਂ ਚਾਰ ਫੋਲਡ ਕੱਪੜਾ ਇਸ ਤਰ੍ਹਾਂ ਰੱਖ ਕੇ ਫਿਰ ਇਸ ਦੀ ਆਪਾਂ ਕਟਿੰਗ ਕਰਾਂਗੇ। ਚਾਰ ਫੋਲਡ ਕੱਪੜੇ ਦੇ ਉੱਪਰ ਆਪਾਂ ਇਸ ਤਰ੍ਹਾਂ ਪਲਾਜੋ ਰੱਖਾਂਗੇ ਤੇ ਇੱਥੇ ਆਪਾਂ 2-2 ਇੰਚ ਉੱਪਰੋਂ 2 ਇੰਚ ਲਿਆ ਹੋਇਆ ਵੱਧ ਕੱਪੜਾ ਤੇ ਬਾਕੀ ਸਾਈਡਾਂ ਤੇ ਆਪਾਂ 1-1 ਇੰਚ ਤੇ ਨਿਸ਼ਾਨ ਲਗਾਇਆ ਹੋਇਆ। 1-1 ਇੰਚ ਦਾ ਆਪਾਂ ਸਟਿਚਿੰਗ ਦੇ ਲਈ ਰੱਖਿਆ ਹੋਇਆ ਤੇ ਉੱਪਰੋਂ ਆਪਾਂ 2-3 ਇੰਚ ਫੋਲਡ ਕਰਨ ਲਈ, ਜਿਹਦੇ ਵਿੱਚ ਆਪਾਂ ਬਾਅਦ ਵਿੱਚ ਇਲਾਸਟਿਕ ਪਾਵਾਂਗੇ। ਤੇ ਨੀਚੇ ਆਪਾਂ ਥੋੜਾ ਆਪਣਾ ਕੱਪੜਾ ਘੱਟ ਹੈ, ਇਸ ਲਈ ਆਪਾਂ ਨੀਚੇ ਡਿਜ਼ਾਈਨ ਬਣਾ ਕੇ ਕੱਪੜੇ ਨੂੰ ਪੂਰਾ ਕਰਾਂਗੇ। ਨਾਲੇ ਪਲਾਜੋ ਦੀਆਂ ਮੋਰੀਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਤੇ ਇਸ ਤਰ੍ਹਾਂ ਆਪਾਂ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਪਲਾਜੋ ਦੀ ਕਟਿੰਗ ਕਰ ਲਾਂਗੇ।
ਆਹ ਦੇਖੋ ਜੀ, ਇੱਥੇ ਆਪਾਂ ਆਸਣ ਦੀ ਜਿਹੜੀ ਕਟਿੰਗ ਹੈ ਉਹ ਆਪਾਂ ਇਸ ਤਰੀਕੇ ਨਾਲ ਕਰਾਂਗੇ, ਜਿਹਦੇ ਨਾਲ ਕਿ ਆਪਣੇ ਪਲਾਜੋ ਦੇ ਵਿੱਚ ਵਲ ਨਾ ਪੈਣ। ਕਈ ਵਾਰੀ ਇੰਝ ਹੁੰਦਾ, ਕਟਿੰਗ ਗਲਤ ਤਰੀਕੇ ਨਾਲ ਹੋਣ ਨਾਲ ਪਲਾਜੋ ਦੀ ਸਟਿਚਿੰਗ ਦੇ ਵਿੱਚ ਫਿਰ ਵਲ ਪੈਂਦੇ ਨੇ ਅਤੇ ਉਹਦੇ ਨਾਲ ਫਿਰ ਪਲਾਜੋ ਦੇ ਵਿੱਚ ਪਾਉਣ ਵਿੱਚ ਦਿੱਕਤ ਆਉਂਦੀ ਹੈ। ਅਤੇ ਇਹ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਕਟਿੰਗ ਕੀਤੀ ਹੋਈ ਹੈ। ਆਹ ਦੇਖੋ ਜੀ, ਇਸ ਨੂੰ ਸਟਿਚਿੰਗ ਕਰ ਲਾਂਗੇ ਅਤੇ ਮੂਹਰੀ 'ਤੇ ਡਿਜ਼ਾਈਨ ਬਣਾਵਾਂਗੇ। ਆਹ ਦੇਖੋ ਜੀ, ਇੱਕ ਮੂਹਰੀ 'ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਬਣਾ ਚੁੱਕੇ ਹਾਂ ਅਤੇ ਦੂਜੀ ਮੂਹਰੀ 'ਤੇ ਆਪਾਂ ਡਿਜ਼ਾਈਨ ਬਣਾ ਕੇ ਦੱਸਾਂਗੇ ਇਹ ਕਿਸ ਤਰ੍ਹਾਂ ਬਣਾਇਆ ਹੋਇਆ। ਅਤੇ ਇਸ ਨਾਲ ਆਪਣੀ 3-4 ਇੰਚ ਪਲਾਜੋ ਦੀ ਜਿਹੜੀ ਲੰਬਾਈ ਉਹ ਵੀ ਵੱਧ ਜਾਂਦੀ ਹੈ। ਆਹ ਦੇਖੋ ਜੀ, ਇਹ ਆਪਾਂ 1.5 ਇੰਚ ਚੌੜਾ ਅਤੇ ਲੰਬਾ ਕੱਪੜਾ ਲਿਆ ਹੋਇਆ ਅਤੇ ਇਸ ਨੂੰ ਫੋਲਡ ਕਰਕੇ ਉੱਪਰ ਸੀਨ ਲਾਈ ਹੋਈ ਹੈ ਅਤੇ ਇਸ ਦੀ ਆਪਾਂ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਪੀਸ ਕਰਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਨਿੱਕੇ ਨਿੱਕੇ ਪੀਸ ਕਰਕੇ ਬਾਅਦ ਵਿੱਚ ਇਹ ਪਲਾਜੋ ਦੇ ਲਈ ਆਪਾਂ ਡਿਜ਼ਾਈਨ ਬਣਾਵਾਂਗੇ। ਇਸ ਨਾਲ ਪਲਾਜੋ ਦੀ ਲੰਬਾਈ ਵੀ ਵੱਧ ਜੂਗੀ ਅਤੇ ਮੋਹਰੀਆਂ ਦੇ ਉੱਪਰ ਸੋਹਣਾ ਜਿਹਾ ਡਿਜ਼ਾਈਨ ਵੀ ਬਣ ਕੇ ਆਪਣਾ ਤਿਆਰ ਕਰਾਂਗੇ ਆਪਾਂ। ਇਹ ਇੱਕ ਸਾਰ ਆਪਾਂ ਸਾਰੇ ਕਟਿੰਗ ਕਰਾਂਗੇ, ਨਿੱਕੇ ਨਿੱਕੇ ਪੀਸ ਕਰਾਂਗੇ ਇਸ ਦੇ ਅਤੇ ਇਹਨਾਂ ਨੂੰ ਆਪਾਂ ਇੱਕ ਕਾਗਜ਼ ਦੇ ਉੱਪਰ, ਆਹ ਦੇਖੋ ਜੀ, ਇੰਨੇ ਕੁ ਸਾਈਜ਼ ਦੇ ਕਾਗਜ਼ ਦੇ ਉੱਪਰ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਲਾਵਾਂਗੇ। ਇੱਕ ਸਾਰ ਰੱਖ ਕੇ ਸਾਰੇ ਜਿਹੜੇ ਪੀਸ ਨੇ ਆਪਾਂ ਇਸ ਤਰ੍ਹਾਂ ਲਾਵਾਂਗੇ ਉੱਪਰ ਅਤੇ ਇਸ ਦੇ ਉੱਪਰ ਆਪਾਂ ਫਿਰ ਸੀਨ ਲਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਉੱਪਰ ਸੀਨ ਲਾ ਕੇ ਬਿਲਕੁਲ ਇੱਕ ਸਾਰ ਰੱਖ ਕੇ ਸੀਨ ਲਾਵਾਂਗੇ। ਅਤੇ ਇਹ ਸੀਨ ਆਪਾਂ 2-3 ਵਾਰ ਲਾ ਕੇ ਇਸ ਨੂੰ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਵਲ ਪਾ ਕੇ ਸੀਨ ਲਾਵਾਂਗੇ। ਆਹ ਦੇਖੋ ਜੀ, ਸਾਰਿਆਂ ਨੂੰ ਇਸ ਤਰ੍ਹਾਂ ਵਲ ਦੇ ਕੇ ਸੀਨ ਲਾ ਦਾਂਗੇ। ਆਹ ਦੇਖੋ ਜੀ, ਸਾਰਿਆਂ ਨੂੰ ਇਸੇ ਤਰ੍ਹਾਂ ਹੀ ਵਲ ਦੇਵਾਂਗੇ ਅਤੇ ਦੂਜੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਹੀ ਇਸ ਤਰ੍ਹਾਂ ਵਲ ਦੇ ਕੇ ਸੀਨ ਲਾ ਦਾਂਗੇ।
ਆਹ ਦੇਖੋ ਜੀ, ਹੁਣ ਆਪਾਂ ਇਸ ਨੂੰ ਅਟੈਚ ਕਰਾਂਗੇ ਮੂਹਰੀ ਦੇ ਨਾਲ। ਆਹ ਦੇਖੋ ਜੀ, ਇਸ ਤਰ੍ਹਾਂ ਉੱਪਰ ਰੱਖ ਕੇ ਸੀਨ ਲਾਵਾਂਗੇ ਤੇ ਇੱਕ ਆਪਾਂ 2 ਇੰਚ ਚੌੜਾ ਪੱਟੀ ਲੈ ਕੇ ਸਿੱਧੇ ਪਾਸੇ ਤੋਂ ਉੱਪਰ ਰੱਖ ਕੇ ਇਸ ਤਰ੍ਹਾਂ ਸੀਨ ਲਾਵਾਂਗੇ। 2 ਇੰਚ ਚੌੜੀ ਪੱਟੀ ਲੈ ਕੇ ਇਸ ਨੂੰ ਆਪਾਂ ਸੀਨ ਲਾ ਕੇ ਉੱਪਰ ਰੱਖ ਕੇ ਹੁਣ ਆਪਾਂ ਫੋਲਡ ਕਰਕੇ ਸੀਨ ਲਾਵਾਂਗੇ। ਹੁਣ ਮੂਹਰੀ ਨੂੰ ਆਪਾਂ ਫੋਲਡ ਕਰਕੇ ਸੀਨ ਲਾ ਲਾਂਗੇ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਡਿਜ਼ਾਈਨ ਜਿਹੜਾ ਬਣਾ ਕੇ ਤਿਆਰ ਕੀਤਾ। ਆਹ ਵਾਲਾ ਕਾਗਜ਼ ਜਿਹੜਾ ਆਪਾਂ ਇਸ ਨੂੰ ਉਤਾਰ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਸਾਰਾ ਕਾਗਜ਼ ਆਪਾਂ ਉਤਾਰ ਦਾਂਗੇ। ਫਾਲਤੂ ਦੇ ਸਾਰੇ ਆਪਾਂ ਧਾਗੇ ਜਿਹੜੇ ਨੇ ਉਹ ਕੱਟ ਕੇ ਇਸ ਤਰ੍ਹਾਂ ਆਪਣੀ ਜਿਹੜੀ ਮੂਹਰੀ ਹੈ ਉਸ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਚੁੱਕਾ ਹੈ। ਦੋਨਾਂ ਪਾਸੇ ਆਪਾਂ ਇਸੇ ਤਰ੍ਹਾਂ ਹੀ ਡਿਜ਼ਾਈਨ ਬਣਾ ਕੇ ਤਿਆਰ ਕਰ ਲਿਆ। ਆਹ ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਸ ਨੂੰ ਆਪਾਂ ਬਣਾ ਕੇ ਤਿਆਰ ਕੀਤਾ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਮੂਹਰੀ ਦਾ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ। ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਹਾਂਜੀ, ਹੁਣ ਆਪਾਂ ਲਾਸਟਿਕ ਪਾਵਾਂਗੇ। ਜਿਹੜੀ ਆਪਾਂ ਉੱਪਰ ਸੀਨ ਲਾਈ ਹੋਈ ਸੀ ਉਸ ਦੇ ਵਿੱਚ ਇਸ ਤਰ੍ਹਾਂ ਲਾਸਟਿਕ ਪਾ ਕੇ ਇੱਥੇ ਸੀਨ ਲਾਵਾਂਗੇ। ਆਹ ਦੇਖੋ ਜੀ, ਸੀਨ ਲਾ ਕੇ ਇਸ ਨੂੰ 2-3 ਵਾਰ ਆਪਾਂ ਫੋਲਡ ਕਰਕੇ ਸੀਨ ਲਾ ਦਾਂਗੇ ਤੇ ਜਿੱਥੋਂ ਆਪਾਂ ਲਾਸਟਿਕ ਪਾਈਏ ਉਹ ਵਾਲੀ ਜਗ੍ਹਾ ਤੋਂ ਵੀ ਸੀਨ ਲਾ ਦਾਂਗੇ। ਤੇ ਇਸ ਤਰ੍ਹਾਂ ਆਪਣਾ ਜਿਹੜਾ ਪਲਾਜੋ ਇਹ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਗਲੇ ਦੇ ਉੱਪਰ ਪੱਟੀ ਲਾਵਾਂਗੇ। ਗਲੇ ਦੇ ਉੱਪਰ ਆਪਾਂ ਸਿੰਪਲ ਪਾਈਪਿੰਗ ਦਾ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਦੀ ਪੱਟੀ ਲੈ ਕੇ ਉਸ ਨੂੰ ਫੋਲਡ ਕਰਕੇ ਉੱਪਰ ਸੀਨ ਲਾਵਾਂਗੇ। ਦੋਨਾਂ ਪਾਸੇ ਗਲੇ ਦੇ ਆਪਾਂ ਇਸੇ ਤਰ੍ਹਾਂ ਦੀ ਪੱਟੀ ਫੋਲਡ ਕਰਕੇ, ਆ ਦੇਖੋ ਜੀ, 1.5 ਇੰਚ ਚੌੜੀ ਪੱਟੀ ਫੋਲਡ ਕਰਕੇ ਇਸ ਤਰ੍ਹਾਂ ਸੀਨ ਲਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਪਾਈਪਿੰਗ ਜੀ ਦੀ ਤਰ੍ਹਾਂ ਰੱਖ ਕੇ ਉੱਪਰ ਦੁਬਾਰਾ ਸੀਨ ਲਾ ਕੇ ਫਿਰ ਇਸ 'ਤੇ ਆਪਾਂ ਬਾਅਦ ਵਿੱਚ ਤਰਪਾਈ ਕਰ ਲਾਂਗੇ। ਤੇ ਆਹ ਦੇਖੋ ਜੀ, ਇਹ ਆਪਣੀਆਂ ਬਾਹਾਂ ਨੇ ਤੇ ਬਾਹਾਂ 'ਤੇ ਵੀ ਆਪਾਂ ਡਿਜ਼ਾਈਨ ਬਣਾਵਾਂਗੇ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ।
ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਜਿਹੜੀਆਂ ਬਾਹਾਂ ਨੇ ਇਹਦੇ ਉੱਪਰ ਆਪਾਂ ਇੱਥੇ ਵਿਚਾਲੇ ਆਪਾਂ ਇਸ ਤਰ੍ਹਾਂ ਦਾ ਨਿਸ਼ਾਨ ਲਗਾ ਕੇ, 1-1 ਇੰਚ ਦਾ ਨਿਸ਼ਾਨ ਲਗਾ ਕੇ ਇੱਥੇ ਆਪਾਂ ਸੀਨ ਲਾਵਾਂਗੇ। ਬਾਹਾਂ ਤੇ ਬਿਲਕੁਲ ਹੀ ਸੌਖਾ ਜਿਹਾ ਡਿਜ਼ਾਈਨ ਬਣਾਵਾਂਗੇ ਆਪਾਂ। ਆਹ ਦੇਖੋ ਜੀ, ਇਹ ਆਪਣੀ ਬਾਂਹ ਦੀ ਕਟਿੰਗ ਕੀਤੀ ਹੋਈ ਹੈ ਤੇ ਇਸ ਨੂੰ ਫੋਲਡ ਕੀਤਾ ਹੋਇਆ ਆਪਾਂ, ਤੇ ਇਹਦੇ ਵਿੱਚ ਆਪਾਂ ਇੱਥੇ ਵਿਚਾਲੇ ਆਪਾਂ 1-1 ਇੰਚ ਦਾ ਨਿਸ਼ਾਨ ਲਗਾਇਆ ਹੋਇਆ ਹੈ ਤੇ ਇੱਥੇ ਆਪਾਂ ਸੀਨ ਲਾਵਾਂਗੇ। 1-1 ਇੰਚ ਦਾ ਨਿਸ਼ਾਨ ਲਗਾ ਕੇ ਆਪਾਂ ਸੀਨ ਲਾਵਾਂਗੇ। ਆ ਦੇਖੋ ਜੀ, ਦੋਨਾਂ ਪਾਸੇ ਦੂਜੀ ਬਾਂਹ ਤੇ ਵੀ ਆਪਾਂ ਉਸੇ ਤਰ੍ਹਾਂ ਰੱਖ ਕੇ ਸੀਨ ਲਾਵਾਂਗੇ। ਆ ਦੇਖੋ ਜੀ, ਇਹ ਆਪਾਂ ਇਸ ਤਰ੍ਹਾਂ ਕੱਪੜਾ ਰੱਖਾਂਗੇ ਆਪਾਂ ਵਿਚਾਲੇ ਤੇ ਇੱਥੇ ਆਪਾਂ ਬਾਅਦ ਵਿੱਚ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ, ਇਸ ਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਇੱਥੇ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ, ਦੂਜੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਹੀ 1-1 ਇੰਚ ਦਾ ਨਿਸ਼ਾਨ ਲਗਾ ਕੇ, 1-1 ਇੰਚ ਦਾ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਬਾਂਹ ਨੂੰ ਆਪਾਂ ਫੋਲਡ ਕੀਤਾ ਹੋਇਆ ਤੇ ਇੱਥੇ ਆਪਾਂ ਹੁਣ ਸੀਨ ਲਾਵਾਂਗੇ। ਦੂਜੀ ਬਾਂਹ ਤੇ ਵੀ ਆਪਾਂ ਉਸੇ ਤਰ੍ਹਾਂ ਹੀ ਸੀਨ ਲਾਵਾਂਗੇ ਜਿਸ ਤਰ੍ਹਾਂ ਆਪਾਂ ਪਹਿਲੀ ਬਾਂਹ ਦੇ ਉੱਪਰ ਲਾਈ ਹੋਈ ਸੀ। ਆਹ ਦੇਖੋ ਜੀ, ਇਸ ਤਰ੍ਹਾਂ ਸੀਨ ਲਾ ਕੇ 1-1 ਇੰਚ ਦੇ ਤੇ ਆਪਾਂ ਜਿੱਥੇ ਨਿਸ਼ਾਨ ਲਗਾਇਆ ਹੋਇਆ ਉੱਥੇ ਆਪਾਂ ਸੀਨ ਲਾ ਕੇ ਇਸ ਤਰ੍ਹਾਂ ਕੱਪੜੇ ਨੂੰ ਰੱਖਾਂਗੇ। ਆ ਦੇਖੋ ਜੀ, ਸੀਨ ਵਾਲੇ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਆ ਦੇਖੋ ਜੀ, ਇਸ ਤਰ੍ਹਾਂ ਦੇ ਆਪਾਂ ਫਲਾਵਰ ਬਣਾਵਾਂਗੇ ਤੇ ਇੱਥੇ ਫਿਰ ਸੀਨ ਲਾਵਾਂਗੇ। ਇਹ ਆਪਾਂ 2 ਇੰਚ ਚੌੜਾ, 2 ਇੰਚ ਲੰਬਾ ਇਸ ਤਰ੍ਹਾਂ ਦੇ ਛੋਟੇ ਛੋਟੇ ਟੁਕੜੇ ਲਏ ਹੋਏ ਨੇ ਕੱਪੜੇ ਦੇ ਤੇ ਉਸ ਦੇ ਆਪਾਂ ਫੋਲਡ ਕਰਕੇ ਆਪਾਂ ਇਹ ਆ ਦੇਖੋ ਜੀ, ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਹ ਫਲਾਵਰ ਬਣਾਏ ਹੋਏ ਨੇ। ਆ ਦੇਖੋ ਜੀ, 2 ਇੰਚ ਚੌੜੇ, 2 ਇੰਚ ਲੰਬਾ ਕੱਪੜੇ ਦੇ ਆਪਾਂ ਛੋਟੇ ਛੋਟੇ ਪੀਸ ਲਏ ਹੋਏ ਨੇ ਤੇ ਉਹਨਾਂ ਨੂੰ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਹ ਫਲਾਵਰ ਬਣਾਏ ਹੋਏ ਨੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਆਪਾਂ ਸੀਨ ਲਾਈ ਹੋਈ ਆ। ਦੇਖੋ ਜੀ, ਇੱਕ ਬਾਂਹ ਤੇ ਆਪਾਂ ਇਸ ਤਰ੍ਹਾਂ ਸੀਨ ਲਾ ਚੁੱਕੇ ਹਾਂ ਤੇ ਦੂਜੀ ਬਾਂਹ ਤੇ ਵੀ ਆਪਾਂ ਇਸ ਤਰ੍ਹਾਂ ਰੱਖ ਕੇ ਸੀਨ ਲਾਵਾਂਗੇ। ਆ ਦੇਖੋ ਜੀ, ਦੂਜੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਰੱਖ ਕੇ ਫਲਾਵਰ ਸੀਨ ਲਾ ਦਾਂਗੇ। ਆ ਦੇਖੋ ਜੀ, ਆ ਦੇਖੋ ਜੀ, ਇਹਨਾਂ ਨੂੰ ਆਪਾਂ ਫਲਾਵਰ ਜਿਹੜੇ ਨੇ ਇਹਨਾਂ ਦੋਨਾਂ ਨੂੰ ਆਪਾਂ ਫੋਲਡ ਕਰਾਂਗੇ। ਆ ਦੇਖੋ ਜੀ, ਇਹਨਾਂ ਦੇ ਆਪਾਂ ਫੋਲਡ ਕਰਕੇ ਸੂਈ ਦੇ ਨਾਲ ਇਹਨਾਂ ਨੂੰ ਆਪਸ 'ਚ ਅਟੈਚ ਕਰ ਦਾਂਗੇ। ਸੂਈ ਦੇ ਨਾਲ ਆਪਾਂ ਇਹਨਾਂ ਨੂੰ ਅਟੈਚ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਇਹ ਆਪਣਾ ਬਾਜੂ ਦਾ ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋਊਗਾ। ਦੋਨਾਂ ਫਲਾਵਰਾਂ ਨੂੰ ਆਪਾਂ ਸੂਈ ਦੇ ਨਾਲ ਇਸ ਤਰ੍ਹਾਂ ਅਟੈਚ ਕਰਾਂਗੇ। ਇੱਥੇ ਆਪਾਂ ਮੋਤੀ ਵੀ ਲਾ ਸਕਦੇ ਹਾਂ। ਮੈਂ ਇਹਨਾਂ ਫਲਾਵਰਾਂ ਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਅਟੈਚ ਕਰ ਰਹੀ ਹਾਂ, ਸੂਈ ਧਾਗੇ ਦੇ ਨਾਲ ਇਸ ਤਰ੍ਹਾਂ ਅਟੈਚ ਕਰਕੇ। ਆ ਦੇਖੋ ਜੀ, ਇਹ ਬਹੁਤ ਸੋਹਣਾ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਇਸ ਤਰ੍ਹਾਂ 1 ਇੰਚ ਚੌੜੀ ਪੱਟੀ ਇਸ ਤਰ੍ਹਾਂ ਦੀ ਲਾਂਗੇ, ਜਿਹੜਾ ਕਿ ਆਪਣੇ ਸੂਟ ਦੇ ਪ੍ਰਿੰਟ ਨਾਲ ਮਿਲਦਾ ਜੁਲਦਾ ਕੋਈ ਵੀ ਰੰਗ ਲੈ ਕੇ ਕਲਰ ਦੀ ਆਪਾਂ ਪੱਟੀ ਲੈਣੀ ਹੈ। ਤੇ ਉਸ ਨੂੰ ਆਪਾਂ ਇਸ ਤਰ੍ਹਾਂ ਸੀਨ ਲਾ ਕੇ ਉੱਪਰ ਫੋਲਡ ਕਰਕੇ ਸੀਨ ਲਾਵਾਂਗੇ, ਇਸ ਤਰ੍ਹਾਂ ਸੀਨ ਲਾਵਾਂਗੇ। ਤੇ ਫਿਰ ਆਪਾਂ ਇਸ ਤਰ੍ਹਾਂ ਆਪਣੀ ਜਿਹੜੀ ਬਾਜੂ ਇਹ ਬਣ ਕੇ ਤਿਆਰ ਹੋ ਚੁੱਕੀ ਹੈ। ਆਹ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਇਹ ਬਾਜੂ ਦਾ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋਊਗਾ। ਆਹ ਦੇਖੋ ਜੀ, ਇਹ ਆਪਣੇ ਫਰੋਕ ਦੇ ਨੀਚੇ ਵਾਲਾ ਪਾਰਟ ਹੈ ਇਹ ਫਰੋਕ ਦਾ, ਤੇ ਇਸ ਨੂੰ ਆਪਾਂ ਸੀਨ ਲਾਵਾਂਗੇ ਇਸ ਤਰ੍ਹਾਂ ਫੋਲਡ ਕਰਕੇ ਘੇਰ ਤੇ ਸੀਨ ਲਾ ਕੇ ਬਾਅਦ ਵਿੱਚ ਆਪਾਂ ਉੱਪਰ ਵਾਲੀ ਪੇਟੀ ਫਰੋਕ ਦੇ ਨਾਲ ਅਟੈਚ ਕਰਾਂਗੇ। ਦੋਨਾਂ ਪਾਸੇ ਦੇ ਘੇਰ ਤੇ ਸੀਨ ਲਾ ਕੇ ਫਿਰ ਪੇਟੀ ਆਪਾਂ ਅਟੈਚ ਕਰ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਦੋਨੋਂ ਪਾਸੇ ਦੇ ਘੇਰ ਤੇ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਸੀਨ ਲਾ ਦਾਂਗੇ।
ਤੇ ਇਹ ਆਪਾਂ ਬਾਜੂ ਵਾਲੀ ਸੀਨ ਲਾ ਦਾਂਗੇ ਬਾਅਦ ਵਿੱਚ। ਬਾਂਹ ਵਾਲੀ ਸੀਨ ਤੇ ਉੱਪਰ ਵਾਲੀ ਸਾਰੀ ਸੀਨ ਆਪਾਂ ਇਕੱਠੀ ਲਾਵਾਂਗੇ। ਆਹ ਦੇਖੋ ਜੀ, ਨੀਚੇ ਤੱਕ ਸਾਰੀ ਸੀਨ ਆਪਾਂ ਇਕੱਠੀ ਅਟੈਚ ਕਰਾਂਗੇ। ਆਹ ਦੇਖੋ ਜੀ, ਸਾਰੀ ਸੀਨ ਇਸ ਤਰ੍ਹਾਂ ਲਾ ਕੇ ਆਪਾਂ ਫਰੋਕ ਨੂੰ ਤਿਆਰ ਕਰ ਲਵਾਂਗੇ। ਇਹ ਨੀਚੇ ਘੇਰ ਵਾਲੀ ਸੀਨ ਫੋਲਡ ਕਰਕੇ ਦੁਬਾਰਾ ਲਾਵਾਂਗੇ ਤੇ ਦੂਜੇ ਪਾਸੇ ਦੀ ਬਾਂਹ ਤੇ ਵੀ ਆਪਾਂ ਉਸੇ ਤਰ੍ਹਾਂ ਹੀ ਸੀਨ ਲਾ ਕੇ ਤਿਆਰ ਕਰ ਲਾਂਗੇ। ਆਹ ਦੇਖੋ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਪਲਾਜੋ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਇਸ ਤਰ੍ਹਾਂ ਪਲਾਜੋ ਆਪਾਂ ਬਣਾ ਕੇ ਤਿਆਰ ਕਰ ਚੁੱਕੇ ਹਾਂ। ਮੂਰੀਆਂ ਦਾ ਡਿਜ਼ਾਈਨ ਵੀ ਆਪਣਾ ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰ ਚੁੱਕੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ 5 ਸਾਲ ਦੇ ਬੱਚੇ ਦੀ ਅੰਬਰੇਲਾ ਕੱਟ ਫਰੋਕ ਬਣਾ ਕੇ ਤਿਆਰ ਕਰ ਚੁੱਕੇ ਹਾਂ। ਇਸ ਤਰ੍ਹਾਂ ਆਪਾਂ ਗਲੇ ਤੇ ਆਪਾਂ ਪਾਈਪਿੰਗ ਦਾ ਡਿਜ਼ਾਈਨ ਬਣਾਇਆ ਤੇ ਬਾਜੂ ਤੇ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਕੇ ਤਿਆਰ ਕੀਤਾ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਕਟਿੰਗ ਤੇ ਸਟਿਚਿੰਗ ਕੀਤੀ ਹੈ। ਆਹ ਦੇਖੋ ਜੀ, ਇੱਥੇ ਆਪਾਂ ਫੋਲਡ ਕਰਕੇ ਗਲੇ ਤੇ ਆਪਾਂ ਤਰਪਾਈ ਕੀਤੀ ਹੋਈ ਹੈ। ਇਸ ਤਰ੍ਹਾਂ ਆਪਾਂ 5 ਸਾਲ ਦੇ ਬੱਚੇ ਦੀ ਅੰਬਰੇਲਾ ਕਾਟ ਫਰੋਕ ਬਣਾ ਕੇ ਉਸ ਦੀ ਸਟਿਚਿੰਗ ਤੇ ਕਟਿੰਗ ਤੇ ਸਟਿਚਿੰਗ ਕੀਤੀ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।